ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ।
ਤੁਹਾਡਾ ਥੋੜੀ ਆ।
ਮਰ ਪਰ ਤੇਰੀ ਬਣਾਉਂਗੇ ਅਸੀਂ।
ਹਾਂ।
ਆਹ ਦੇਖ ਲਈ, ਮੋਬਾਈਲ ਤੋੜ ਦੇਂਗੇ ਜੋ ਤੇਰੀ ਬਣੇਗੀ ਤਾਂ।
ਵੀਹ ਨੋਟ ਨੇ ਉਹ।
ਬਾਰਾਂ, ਤੇਰਾਂ,
ਤੇਰਾ ਮੋਬਾਈਲ ਤੋੜ ਦੂੰਗੀ।
ਸਤਰਾਂ, ਅਠਾਰਾਂ, ਉੱਨੀ, ਵੀਹ, बीस हजार हो गया बोला ना?
ਆ ਦੇਖ ਹੱਥ ਮੈਂ।
नहीं, नोट हो गया। हाँ, बीस नोट अलग रख ले, अलग रख ले जाओ।
ਕੋਈ ਨਹੀਂ, ਕੋਈ ਨਹੀਂ।
ਗਿਣ ਲਓ, ਗਿਣ ਲਓ।
चार, पाँच, छः, सात, आठ, नौ, दस, ग्यारह, बारह, तेरह, चौदह, पंद्रह, सोलह, सत्रह, अठारह, उन्नीस, बीस, बीस हजार।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਨਾਭਾ ਦਾ ਪਿੰਡ ਸੰਨਾ ਨੱਥੂ ਵਾਲੀਆਂ, ਸੰਨਾ ਨੱਥੂ ਵਾਲੀਆਂ ਦੇ ਵਿੱਚ ਪਹੁੰਚਿਆ, ਥਾਣਾ ਭਾਦਸੋਂ ਪੈਂਦਾ ਹੈ। ਪਤਾ ਲੱਗਿਆ ਕਿ ਇੱਥੇ ਇੱਕ ਨਾਬਾਲਗ ਬੱਚੀ ਦਾ ਵਿਆਹ ਕੀਤਾ ਗਿਆ। ਕੀ ਆ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਵੀ ਕਈ ਜਿਹੜੇ ਇੱਥੋਂ ਦੀਆਂ ਚਰਚਾਵਾਂ ਹੋਈਆਂ, ਪਰਚੇ ਦਰਜ ਹੋਏ ਨੇ, ਇੱਕ ਮੁੰਡਾ ਜੇਲ੍ਹ ਵੀ ਕੱਟ ਰਿਹਾ। ਇਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ, ਕੀ ਆ ਸਾਰਾ ਮਾਮਲਾ। ਉਸ ਲੜਕੀ ਦੀ ਦਾਦੀ ਸਾਡੇ ਨਾਲ ਨੇ, ਚਰਨਜੀਤ ਕੌਰ। ਚਰਨਜੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹੈ ਜੀ ਇਹ ਸਾਰਾ ਮਸਲਾ? ਪਤਾ ਲੱਗਿਆ ਹੈ ਕਿ ਰਾਜਸਥਾਨ ਦੇ ਵਿੱਚ ਬੇਟੀ ਵਿਆਹੀ ਵਿਆਹੀ ਹੈ ਜਾਂ ਕੋਈ ਹੋਰ ਚੱਕਰ ਹੈ?
ਨਾ ਜੀ, ਕੋਈ ਨਹੀਂ ਵਿਆਹੀ, ਵੇਚੀ ਗਈ ਹੈ ਮੇਰੀ ਪੋਤੀ।
ਵੇਚੀ ਗਈ ਹੈ ਜੀ?
ਹਾਂਜੀ, ਵੇਚਤੀ ਪੋਤੀ ਇਹਨਾਂ ਨੇ। ਤਿੰਨ ਲੱਖ ਰੁਪਇਆ ਵੀ ਵਸੂਲਦੇ ਨੇ, ਲੋਕਾਂ 'ਚ ਬਹੁਤ ਰੌਲਾ ਪਿਆ ਜੀ।
ਤਿੰਨ ਲੱਖ ਰੁਪਏ ਦੀ ਬੇਟੀ ਵੇਚਤੀ ਜੀ?
ਵੇਚਤੀ ਜੀ ਇਹਨਾਂ ਨੇ।
ਕਿੰਨੀ ਉਮਰ ਹੈ ਜੀ ਬੱਚੀ ਦੀ?
ਸੋਲ੍ਹਵਾਂ ਸਾਲ ਲੱਗਿਆ ਜੀ ਹਲੇ ਤਾਂ। ਹਲੇ ਬੱਚੀ ਦੀ ਕਿਹੜੀ ਉਮਰ ਸੀ, ਜਦੋਂ ਪੜ੍ਹਦੀ ਸੀ, ਹਲੇ ਗਿਆਰ੍ਹਵੀਂ 'ਚ ਬਾਹਰ ਤੋਂ ਪੜ੍ਹਦੀ ਸੀ।
ਹੂੰ।
ਝੂਠੀਆਂ ਸੱਚੀਆਂ ਇਹਨਾਂ ਨੇ ਪੁੱਠੇ ਸਿੱਧੇ ਕੰਮ ਕਰਨ ਤੇ ਮਜਬੂਰ ਕਰਤੀ ਕੁੜੀ ਜੀ ਮੇਰੀ ਨੂੰਹ ਨੇ, ਕੁਲਵਿੰਦਰ ਦੇ ਯਾਰ ਮਗਰ ਲਾ ਕੇ ਜ- ਜਸਨ ਦੇ।
ਕੀ ਤੁਹਾਡੀ ਨੂੰਹ ਨੇ ਕਰਿਆ ਜੀ ਇਹ ਸਾਰਾ ਕੰਮ?
ਮੇਰੀ ਨੂੰਹ ਨੇ, ਹਾਂਜੀ, ਕੁਲਵਿੰਦਰ ਔਰ ਅ, ਜਸਵਿੰਦਰ ਕੌਰ ਜੀ ਨਾਲ ਨੇ।
ਮਾਂ ਤਾਂ ਹਮੇਸ਼ਾ ਸੋਚਦੀ ਆ ਕਿ ਮੇਰੇ ਬੱਚਿਆਂ ਦਾ ਭਵਿੱਖ ਚੰਗਾ ਹੋਵੇ, ਮੇਰੇ ਬੱਚੇ ਤਰੱਕੀ ਕਰਨ, ਨਾਮ ਹੋਵੇ, ਇੱਜ਼ਤ ਹੋਵੇ। ਤੁਸੀਂ ਕਹਿੰਦੇ ਹੋ ਆਪੇ ਇੱਜ਼ਤ ਖਰਾਬ ਕਰਾਉਂਦੀ ਆ।
ਸਰ, ਪੈਸੇ ਗਿਣਦੀ ਆ ਮਾਂ, ਵਿਚੋਲਗਿਰੀ, ਪੈਸੇ ਲੈਂਦੇ ਵਿਚੋਲੇ।
ਹੂੰ।
ਮੇਰੀ ਬੇਨਤੀ ਸਭ ਲਈ ਵੀ ਇਹੀ ਹੈ, ਮੈਂ ਅਫਸਰਾਂ ਦੇ ਪੇਸ਼ ਹੋ ਗਏ ਵੀ ਵਿਚੋਲਾ ਲੈਂਦਾ ਵਿਚੋਲਗਿਰੀ। ਇੱਧਰ ਕਿਹੜਾ ਪੰਜਾਬ 'ਚ ਮੁੰਡੇ ਮੁੱਕ ਗਏ ਤੇ ਜੀ, ਰਾਜਸਥਾਨ 'ਚ ਉਹਦੇ ਪਿਓ ਦੇ ਹਾਣ ਦਾ।
ਪਿਓ ਦੇ ਹਾਣ ਦਾ ਜੀ?
ਪਿਓ ਦੇ ਹਾਣ ਦਾ ਜੀ, ਪੈਂਤੀ ਛੱਤੀ ਸਾਲ ਦਾ। ਫੋਟੋਆਂ ਮੇਰੇ ਕੋਲ ਹੈ, ਸਬੂਤ ਮੇਰੇ ਕੋਲ ਹੈ। ਇਹਨਾਂ ਨੇ ਜੀ ਭਾਰਸੋਂ ਤੋਂ ਆਧਾਰ ਕਾਰਡ ਬਣਾਇਆ। ਪਹਿਲਾਂ ਇਹ ਚਹਿਲ ਗੁਰਦੁਆਰੇ 'ਚ ਫਿਰੇ ਜੀ।
ਹੂੰ।
ਇਹਨਾਂ ਨੂੰ ਆਨੰਦ ਨਹੀਂ ਹੁੰਦੇ ਜੀ ਐਡੇ ਕੁ ਬੱਚੇ ਦੇ, ਕਿੱਥੋਂ ਆਨੰਦ ਹੋ ਜਾਣਗੇ ਵੀਰ ਜੀ?
ਹੂੰ।
ਫਿਰ ਇਹਨਾਂ ਨੇ ਆਧਾਰ ਕਾਰਡ ਦੀ ਉਮਰ ਵਧਾਈ ਜੀ।
ਆਧਾਰ ਕਾਰਡ ਕੀ ਤੋਂ ਬਣਵਾਇਆ ਜੀ? ਫਿਰ ਤਾਂ ਉਹ ਵੀ ਦੋਸ਼ੀ ਹੈ।
ਹਾਂਜੀ, ਇਹਨਾਂ ਨੂੰ ਪਤਾ ਜੀ। ਕਿਉਂ ਸਾਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਆਧਾਰ ਕਾਰਡ ਦੋ ਹਜ਼ਾਰ ਛੇ ਦਾ ਬਣਿਆ, ਕੁੜੀ ਦਾ ਦੋ ਹਜ਼ਾਰ ਦਸ ਦਾ ਜਨਮ ਹੈ ਜੀ। ਮੇਰੀ ਪੋਤੀ ਆ, ਮੈਂ ਭੁੱਲ ਥੋੜੀ ਸਕਦੀ ਹਾਂ ਜੀ।
ਹੂੰ।
ਦੋ ਹਜ਼ਾਰ ਦਸ ਤੋਂ।
ਤੁਹਾਡੀ ਨੂੰਹ ਤੁਹਾਡੇ ਨਾਲ ਰਹਿੰਦੀ ਸੀ?
ਨਾ ਜੀ, ਲੱਗ ਰਹਿੰਦੀ।
ਹੂੰ। ਪੋਤੀ ਤੁਹਾਡੇ ਕੋਲ ਸੀ?
ਪੋਤੀ ਪਹਿਲਾਂ ਜੀ ਮੇਰੇ ਕੋਲ ਬਚਪਨ ਤੋਂ ਤਿੰਨ ਮਹੀਨੇ ਦੀ ਮੈਂ ਹੀ ਪਾਲੀ ਸੀ।
ਅੱਛਾ, ਨੂੰਹ ਛੱਡ ਕੇ ਚਲੀ ਗਈ ਸੀ?
ਛੱਡ ਕੇ ਚਲੀ ਜਾਂਦੀ ਤੀ, ਇਹਨੂੰ ਬੱਚਿਆਂ ਦੀ ਪਰਵਾਹ ਵੀ। ਹੁਣ ਵੀ ਮੁੰਡਾ ਮੇਰੇ ਕੋਲ ਹੈ, ਹੁਣ ਵੀ ਮੁੰਡਾ ਮੇਰੇ ਕੋਲ, ਕੁੜੀ ਨੂੰ ਨਾਲ ਪਤਾ ਨਹੀਂ ਕਿੱਥੇ ਛੱਡੀ ਆ, ਦੂਈ ਵੀ ਛੋਟੀ।
ਹੂੰ।
ਤਿੰਨ ਬੱਚੇ।
ਅੱਛਾ, ਦੋ ਗੁੱਡੀਆਂ ਸੀ, ਇੱਕ ਬੇਟਾ ਜੀ।
ਹਾਂ, ਪਹਿਲਾਂ ਵੀ ਜੀ ਜਦੋਂ ਮੁੰਡੇ ਨੂੰ ਤਲਾਕ ਦੇ ਕੇ ਗਈ ਆ, ਪੰਚਾਇਤੀ ਤਲਾਕ ਹੋਇਆ, ਟੈਂਪੂ ਲੈ ਗਈ ਸਮਾਨ ਦੇ ਭਰ ਕੇ, ਸਾਰਾ ਪਿੰਡ ਗਵਾਹ ਏ, ਕੋਈ ਚੋਰੀ ਨਹੀਂ, ਕੋਈ ਉਹ ਨਹੀਂ।
ਹੂੰ। ਹੂੰ।
ਉਹਦੇ ਪਿੰਡ ਦੀ ਪੰਚਾਇਤ ਆ, ਮੇਰੇ ਕੋਲ ਕਾਗਜ਼ ਪਏ ਨੇ, ਸਭ ਕੁਛ ਪਿਆ।
ਹੂੰ।
ਹਾਂਜੀ, ਜਦ ਵੀ ਇਹ ਬਾਗੀ ਜੀ ਪਟਿਆਲੇ ਰਹਿਣ ਲੱਗ ਗਈ, ਪੇਕੇ ਘਰ ਜਾਂਦੀ, ਉੱਥੇ ਰਹਿੰਦੀ ਇੱਕ ਦੁੱਖ ਨਹੀਂ।
ਕਿਹੜਾ ਪਿੰਡ ਕਿਹੜਾ ਸੀ ਜੀ ਇਹਦਾ ਪਿਛੋਕੜ?
ਇਹਦਾ ਜੀ ਇੱਧਰ ਮੱਲੇਵਾਲ ਸੇਰੀਆਂ ਜੀ, ਮੱਸੂਵਾੜੇ ਲਵੇ, ਲੁਧਿਆਣਾ ਜ਼ਿਲ੍ਹਾ ਜੀ।
ਅੱਛਾ ਜੀ। ਹੂੰ।
ਪੰਚਾਇਤ ਨੇ ਬਹੁਤ ਜੁੱਤੀਆਂ ਮਾਰੀਆਂ ਉਹਦੇ।
ਉਹਨਾਂ ਦਾ ਪਰਿਵਾਰ ਨਹੀਂ ਰੋਕਦਾ ਜੀ ਕਿ ਉਹਦੇ ਭਾਈ, ਉਹਦੀ ਮਾਂ, ਭੈਣਾਂ ਕੋਈ ਹੋਊਗਾ?
ਨਾ ਜੀ, ਬਾਪ ਦੀ ਮੰਨਦੀਆਂ ਨਹੀਂ ਹੈਗੀਆਂ, ਮਾਂ ਇਹਦੇ ਵਰਗੀ ਉਹ ਆ।
ਅੱਛਾ ਜੀ।
ਬਾਪ ਨੂੰ ਤਾਂ ਕੁੱਟਦੀਆਂ ਨੇ।
ਹੂੰ।
ਹਾਂ, ਭਾਈ ਭਰਜਾਈ ਅਲੱਗ ਨੇ, ਪਤਾ ਨਹੀਂ ਮੈਂ ਕਦੇ ਗਈ ਨਹੀਂ ਜੀ, ਇੱਕ ਦੋ ਵਾਰ ਗਈ ਹਾਂ ਜਦ ਤੋਂ ਮੇਰੀ ਇਹ ਪੋਤੀ ਹੋਈ ਸੀ, ਕੂਮ ਕਲਾਂ ਦਾ ਜਨਮ ਤੀ, ਇਹ ਹੋਈ ਸੀ ਜਦ ਗਈ ਸੀ ਪੰਜੀਰੀ ਲੈ ਕੇ। ਮੈਂ ਤਾਂ ਬਹੁਤ ਔਖੀ ਦੇਖੀ ਸੀ ਮੇਰੀ ਪੋਤੀ, ਇਹਨਾਂ ਨੇ ਮੇਰੇ ਨਾਲ ਚੰਗੀ ਨਹੀਂ ਕਰੀ ਮੇਰੀ ਪੋਤੀ ਨਾਲ।
ਹੂੰ। ਅਹ ਤੁਹਾਡੇ ਕੋਲੋਂ ਕਦੋਂ ਪੋਤੀ ਇਹਨਾਂ ਨਾਲ ਰਹਿਣ ਜਾਂਦੀ ਆ? ਇੱਥੇ ਹੀ ਰਹਿੰਦੀ ਸੀ ਜਾਂ ਕਿਤੇ ਹੋਰ ਰਹਿੰਦੀ ਸੀ?
ਜਦ ਇਹ ਦੋ ਸਾਲ ਜੀ ਬਾਹਰ ਸੀ, ਆਉਣ ਜਾਣ ਲੱਗ ਗਈ ਪੋਤੀ ਮੇਰੀ, ਕਹਿਣ ਲੱਗੀ ਮੰਮੀ, ਮੰਮੀ ਦਾ ਫੋਨ ਆਉਂਦਾ ਮੇਰੇ ਫੋਨ 'ਤੇ। ਚਲੋ ਮੇਰੇ ਫੋਨ 'ਤੇ ਫੋਨ ਕਰਦੀ ਹੋਣੀ, ਮੈਂ ਕਿਹਾ ਚਲੋ ਮਾਂ ਏ, ਮੁੰਡੇ ਨੂੰ ਤਲਾਕ ਦੇ ਕੇ ਵਗ ਗਈ, ਚਲੋ ਬੱਚਿਆਂ ਦੀ ਮਾਂ ਹੈ, ਕੋਈ ਗੱਲ ਨਹੀਂ, ਫੇਰ ਕੀ ਹੈ।
ਹੂੰ।
ਮੇਰੇ ਬੇਟੇ ਦੀ ਡੈਥ ਹੋ ਗਈ ਜੀ ਬੜੇ ਦੀ।
ਹੂੰ।
ਮੈਂ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਆਪਦੇ ਮੁੰਡੇ ਨੂੰ ਕਿਹਾ ਫੋਨ ਕਰਕੇ, ਉਹ ਮਸ਼ੀਨ 'ਤੇ ਸੀਗਾ, ਮੈਂ ਕਿਹਾ ਵੀ ਬਹੂ ਦਾ ਫੋਨ ਆਉਂਦਾ, ਬੱਚਿਆਂ ਨੂੰ ਕਹਿੰਦੀ ਆ ਮਿਲਾ ਕੇ ਲੈ। ਮੈਂ ਖੁਦ ਗਈ ਜੀ ਭਾਰਸੋਂ ਚੱਕਰੀਆਂ ਵਾਲੇ ਦਿਨ ਮਿਲਾ ਕੇ ਲੈ ਕੇ ਆਈ ਹਾਂ।
ਹੂੰ।
ਮੈਂ ਨਹੀਂ ਬੁਲਾਈ, ਆਪਾਂ ਸਾਈਡ 'ਤੇ ਹੋ ਕੇ ਖੜ੍ਹ ਗਏ, ਬੱਚਿਆਂ ਨੂੰ ਖਿਲਾਇਆ ਪਿਲਾਇਆ, ਚਲੋ ਬਾਗੀ, ਕੁੜੀ ਨੂੰ ਚੱਕਰੀ ਦੇ ਗਈ, ਜੋ ਬੁੜੀਆਂ ਦਾ ਰਿਵਾਜ ਹੁੰਦਾ।
ਹੂੰ। ਹੂੰ।
ਚਲੋ ਜੀ ਆਉਣ ਜਾਣ ਲੱਗ ਗਈ ਕੁੜੀ, ਚਲ ਕਹਿ ਦਿੰਦੀ ਤੀ ਮੰਮੀ ਜੱਸੂ ਆਈ ਵੀ ਹੈ, ਮੇਰੀ ਪੋਤੀ ਛੋਟੀ ਵੀ ਆਉਣ ਲੱਗ ਗਈ ਮੇਰੇ ਕੋਲੇ।
ਹੂੰ।
ਮੈਨੂੰ ਹੌਸਲਾ ਹੋਇਆ ਵੀ ਦੋ ਤਿੰਨੇ ਭੈਣ ਭਾਈ ਫੇਰ ਦੁਬਾਰੇ ਇਕੱਠੇ ਹੋ ਗਏ।
ਹੂੰ।
ਮੈਂ ਮਾੜਾ ਨਹੀਂ ਸੋਚਿਆ ਸੀ ਕਦੇ ਵੀ, ਮੈਂ ਕਿਹਾ ਚੱਲ।
ਛੋਟੀ ਪੋਤੀ ਤੁਹਾਡੀ ਉਹਨਾਂ ਨਾਲ ਰਹਿੰਦੀ ਸੀ?
ਉਹ ਉਹਦੇ ਨਾਲ ਰਹਿੰਦੀ ਸੀ, ਮੁੰਡਾ ਔਰ ਕੁੜੀ ਮੇਰੇ ਕੋਲ, ਤੇ ਵੱਡੀ ਤਾਂ ਮੇਰੇ ਕੋਲ ਹੀ ਤੀ ਬਚਪਨ ਤੋਂ।
ਅੱਛਾ ਜੀ।
ਹਾਂਜੀ, ਤਿੰਨ ਮਹੀਨੇ ਦੀ ਮੇਰੇ ਕੋਲ ਹੀ ਸੀ, ਮੈਂ ਉਹ ਪਾਲੀ, ਮੈਂ ਉਹ ਪੜ੍ਹਾਈ ਲਿਖਾਈ।
ਫੇਰ ਫੇਰ ਗੁੜੀਆ ਉਹਨਾਂ ਦੀਆਂ ਗੱਲਾਂ 'ਚ ਕਿੱਦਾਂ ਆ ਗਈ ਜੀ ਜਦੋਂ ਤੁਹਾਡੇ ਨਾਲ ਮੋਹ ਸੀਗਾ?
ਉਹਨਾਂ ਦੀਆਂ ਗੱਲਾਂ ਉਹਨਾਂ ਦੀਆਂ ਗੱਲਾਂ 'ਚ ਜੀ ਸਰ ਕੀ ਕਹਿ ਸਕਦੀ ਹਾਂ ਮੈਂ, ਫੋਨ ਫੜਨੇ ਚਾਹੀਦੇ ਨੇ ਇਹਨਾਂ ਦੇ, ਫੋਨ 'ਤੇ ਸਾਰਾ ਕੁਝ ਨਿਕਲੂ ਕਿ ਬੱਚੇ ਨੂੰ ਜਿੱਧਰ ਲਾਵਾਂਗੇ। ਮੈਂ ਪੁੱਠੇ ਕੰਮਾਂ 'ਚ ਨਾ ਕਦੇ ਮੇਰਾ ਪਰਿਵਾਰ ਹੈਗਾ, ਨਾ ਅਸੀਂ ਇਹੋ ਜਿਹਾ ਕੰਮ ਕਦੇ ਕਰੇ।
ਪਰ ਆਰੋਪ ਤੁਹਾਡੇ ਤੇ ਵੀ ਲਾਏ ਨੇ ਜੀ, ਥਾਣੇ 'ਚ ਦਰਖਾਸਤ ਵੀ ਦਿੱਤੀ ਆ ਕਿ ਅ, ਮੇਰੀ ਸੱਸ ਆ, ਬ- ਮੇਰੀ ਕੁੜੀ ਦੀ ਦਾਦੀ ਉਹਨੂੰ ਗਲਤ ਰਸਤੇ ਤੇ ਲਾ ਰਹੀ ਆ, ਉਹਨੂੰ ਗਲਤ ਇਸਤੇਮਾਲ ਕਰ ਰਹੀ ਆ, ਇਦਾਂ ਦੇ ਆਰੋਪ ਲੱਗੇ ਨੇ ਜੀ।
ਹਾਂਜੀ, ਮੈਂ ਕਿਹਾ ਤੀ ਜੀ, ਮੈਂ ਪੇਸ਼ ਹੋ ਕੇ ਵੀ ਅਫਸਰਾਂ ਦੇ ਕਿਹਾ ਜੀ, ਮੈਂ ਗਲਤ ਕਰੂੰਗੀ, ਮੈਂ ਗੁਨਾਹਗਾਰ ਹੋਊਂਗੀ, ਮੇਰਾ ਕੋਈ ਸਬੂਤ ਦੇ ਦਿਓ।
ਹੂੰ।
ਕੋਈ ਸਬੂਤ ਮੇਰੇ, ਮੈਂ ਕਹਿੰਦੀ ਮੇਰੇ ਖਿਲਾਫ ਤੁਹਾਨੂੰ ਕੋਈ ਸਬੂਤ ਮਿਲਦਾ ਮੈਨੂੰ ਦਿਓ, ਦਿਓ, ਮੈਂ ਸਜ਼ਾ ਭੁਗਤੂੰਗੀ ਜਾਂ ਮੈਨੂੰ ਗੋਲੀ ਮਾਰ ਦਿਓ, ਮੈਂ ਮਰ ਜੂੰਗੀ, ਮੈਂ ਹੋਰ ਕੀ ਹੋ ਸਕਦਾ।
ਹੂੰ। ਹੂੰ।
ਮੈਂ ਪਰ ਆਪਦੀ ਪੋਤੀ ਦੀ ਕੋਈ ਹਵਾ ਕਦੇ ਨਹੀਂ ਚੱਕਣ ਦਿੱਤਾ ਹੈਗਾ।
ਹੂੰ।
ਇਹ ਮੇਰੇ 'ਤੇ ਝੂਠਾ ਪਰਚਾ ਕਰਾਇਆ, ਝੂਠੇ ਇਲਜ਼ਾਮ ਲੱਗੇ, ਉਹੀ ਜੀ ਵੋਟਾਂ ਦੀ ਬਦੌਲਤ।
ਪਰਚੇ ਤਾਂ ਪਰਚੇ ਤਾਂ ਹੋਰ ਵੀ ਜਿੰਦਲਪੁਰ ਦਾ ਮੁੰਡਾ ਹੈ ਜੀ, ਉਹਦੇ ਤੇ ਵੀ ਹੋਇਆ, ਉਹ ਜੇਲ੍ਹ ਕੱਟ ਰਿਹਾ ਏ। ਹੋਰ ਵੀ ਕਈ ਵਿੱਚੋਂ ਇਨਕੁਆਇਰੀ 'ਚ ਨਿਕਲ ਗਏ ਨੇ ਜੀ, ਨਾਮ ਲੱਤੇ ਸੀ।
ਹਾਂਜੀ, ਉਹਨਾਂ ਝੂਠੇ ਤੇ ਜੀ, ਉਹ ਤਾਂ ਝੂਠੇ ਤੇ ਇਲਜ਼ਾਮ ਜੀ ਨਿਕਲਣਾ ਹੀ ਤੀ।
ਹੂੰ
ਪਰਮਾਤਮਾ ਵੀ ਸਾਥ ਦਿੰਦਾ ਜੀ ਗਰੀਬ ਦਾ ਤਾਂ।
ਹੂੰ
ਕੋਈ ਆਪਣੇ ਬੱਚੇ ਨੂੰ ਥੋੜੀ ਮਾੜਾ ਕੁਹਾ ਦੂਗਾ। ਮੈਂ ਤਾਂ ਇੱਕ ਜਰਮਨੀ ਦਿੱਤਾ ਸੀ ਪੋਤੀ, ਮੈਂ ਬੜੇ ਦੁੱਖਾਂ ਨਾਲ ਪਾਲੀ ਸੀ, ਬਹੁਤ ਦੁੱਖਾਂ ਨਾਲ ਪਾਲੀ ਸੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣ
ਹੂੰ ਇਹ ਕਿੱਦਾਂ ਦਰਖਾਸਤਾਂ ਦੇਣ ਦੀ ਆਦੀ ਸੀਗੀ ਤੁਹਾਡੀ ਨੂੰ? ਪਹਿਲਾਂ ਵੀ ਸਾਡੇ ਕੋਲ ਪਹੁੰਚੀ ਆ, ਪਹਿਲਾਂ ਵੀ ਦਰਖਾਸਤ ਦਿੱਤੀ ਸੀ ਕਿ ਮੇਰੀ ਸੱਸ ਨੇ ਤੇ ਮੇਰੇ ਘਰ ਵਾਲੇ ਨੇ ਜ਼ਬਰਦਸਤੀ ਮੇਰਾ ਬੱਚਾ ਹੈ ਆਪਰੇਸ਼ਨ ਕਰਾਤਾ, ਇਦਾਂ ਕਰਤਾ ਮੇਰੇ ਨਾਲ। ਜਦ ਵੀ ਦਰਖਾਸਤ ਦਿੱਤੀ ਸੀ ਉਦੋਂ ਵੀ ਸਾਡੇ ਕੋਲ ਆਈ ਸੀ ਇਹ।
ਹਾਂ ਸਰ, ਮੈਂ ਇੱਕ ਬੇਨਤੀ ਕਰੂੰਗੀ ਵੀ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ, ਜਦੋਂ ਮੁੰਡੇ ਨੂੰ ਬੁਲਾਉਂਦੀ ਤਾਂ ਹੈ ਨਹੀਂ, ਵੀ ਬੱਚਾ ਕਿੱਥੋਂ ਹੋ ਗਿਆ।
ਹੂੰ
ਇਹ ਜੀ ਸੋਚਣ ਦੀ ਗੱਲ ਹੈ ਇੱਕ ਵੀ ਬੱਚਾ ਕਿੱਥੋਂ ਹੋ ਗਿਆ। ਮੁੰਡੇ ਨੂੰ ਤਾਂ ਬੁਲਾਉਂਦੀ ਨਹੀਂ, ਮੁੰਡੇ ਨੂੰ ਤਾਂ ਕਹਿੰਦੀ ਮੇਰੇ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਆਪਦੇ ਬੱਚਿਆਂ ਦੀ ਮਾਰੀ ਆ ਗਈ ਉਰੇ, ਮੈਂ ਫਲਾਣਾ ਆ ਗਈ, ਮੈਂ ਬੱਚੇ ਦੋਏ ਹੱਥ ਬੰਨ੍ਹ ਕੇ ਉਹ ਵੀ ਸਮਾ ਤੇ ਆਪਦੇ ਬੱਚੇ ਸਾਂਭੋ, ਮੇਰੇ 'ਚ ਹਿੰਮਤ ਨਹੀਂ ਹੈਗੀ, ਮੇਰੇ ਬੇਟੇ ਦੀ ਡੈਥ ਹੋ ਗਈ ਜੀ, ਮੇਰੇ 'ਚ ਹਿੰਮਤ ਨਹੀਂ, ਮੈਂ ਆਪਦਾ ਦਿਹਾੜੀ ਮਿਹਨਤ ਕਰੂੰ।
ਹੂੰ
ਬੱਚੇ ਛੋਟੇ ਛੋਟੇ ਨੇ ਜੀ, ਦੋ ਤਾਂ ਛੇ ਸਾਲ ਦੇ ਨੇ ਜੀ ਜੌੜੇ, ਇੱਕ ਗਿਆਰ੍ਹਵੇਂ ਸਾਲ 'ਚ ਬੜੇ ਮੁੰਡੇ ਦਾ।
ਹੂੰ ਜਦੋਂ ਇਦਾਂ ਦੀਆਂ ਦਰਖਾਸਤਾਂ ਦਿੰਦੀ ਸੀ ਤੁਸੀਂ ਉੱਚ ਅਧਿਕਾਰੀਆਂ ਕੋਲ ਪਹੁੰਚ ਨਹੀਂ ਕੀਤੀ ਜੀ, ਪੁਲਿਸ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਨੇ? ਕਿਉਂਕਿ ਵੀ ਕਿਸੇ ਦੀ ਵੀ ਇਹ ਜ਼ਿੰਦਗੀ ਖਰਾਬ ਕਰ ਸਕਦੀ ਆ। ਹੁਣ ਇੱਕ ਮੁੰਡਾ ਜੇਲ੍ਹ ਕੱਟੇ ਰਿਹਾ ਜੀ, ਤੁਹਾਨੂੰ ਉਦੋਂ ਹੀ ਕੋਈ ਕਦਮ ਚੱਕਣਾ ਚਾਹੀਦਾ ਸੀ।
ਸਾਨੂੰ ਸਰ ਅਸੀਂ ਥੋੜ੍ਹੇ ਜਿਹੇ ਗਰੀਬੀ ਪੱਖੋਂ ਵੀ ਉਹ ਵੀ ਸਾਨੂੰ ਐ ਤੀ ਵੀ ਚੱਲ ਇੱਥੇ ਤੀਕਰ ਕਿੱਥੇ ਪਹੁੰਚੂ, ਚਲੋ ਜਿਹੜੀ ਗੱਲ ਹੋ ਗਈ ਮਿੰਨਤ ਤਰਲਾ ਕਰਕੇ ਵੀ ਕੋਈ ਗੱਲ ਨਹੀਂ ਦੀ, ਗਲਤ ਰਸਤੇ ਨਾ ਬੱਚਿਆਂ ਨੇ ਬੜੇ ਵੀ ਹੋਣਾ ਇਹਨਾਂ ਨੇ। ਉਹਨੇ ਜੀ ਸਾਡੀ ਇੱਕ ਨਹੀਂ ਮੰਨੀ, ਇਹ ਬਸ ਪਾਰਟੀ ਦੇ ਮਗਰ ਲੱਗ ਗਈ ਜੀ। ਆਹ ਪਾਰਟੀ ਦੇ ਮਗਰ ਲੱਗੀ ਆ। ਆਹ ਜਿਹੜੇ ਸਾਡੇ ਪਿੰਡ ਦੇ ਜਮੇ ਗਿਰੇ ਵੇ ਜ਼ੀਰੋ ਬੰਦੇ ਨੇ ਇਹ, ਜਿਨ੍ਹਾਂ ਦੇ ਇਹ ਮਗਰ ਲੱਗੀ ਆ। ਇਹਨਾਂ ਨੇ ਸਰ ਮੇਰੇ ਕੋਲ ਰਿਪੋਰਟਾਂ ਵੀ ਪਈਆਂ, ਇਹਨਾਂ ਨੇ ਸੈਲਰ 'ਚ ਕੁੱਟੀ, ਸੈਲਰ 'ਚ ਜਾ ਕੇ ਜਸਵਿੰਦਰ ਕੌਰ ਨੇ ਔਰ ਕੁਲਵਿੰਦਰ ਸਿੰਘ ਨੇ ਸੈਲਰ 'ਚ ਜਾ ਕੇ ਇਹਨਾਂ ਨੂੰ ਗਾਲਾਂ ਕੱਢਦੀ ਤੀ, ਦਿਹਾੜੀ ਕਰਦੀ ਤੀ ਉਹ ਸੈਲਰ 'ਚ। ਉੱਥੇ ਜਾ ਇਹੀ ਜਿਹੜੀ ਤਾਂ ਹੁਣ ਪੱਖ ਪੂਰ ਰਹੇ ਨੇ, ਇਹ ਮੇਰੀ ਨੂੰਹ।
ਕੁੱਟੀ ਜੀ? ਅੱਛਾ ਜੀ।
ਹਾਂਜੀ, ਇਹਨਾਂ ਨੇ ਕੁੱਟੀ, ਇਹਨਾਂ ਦੀ ਥਾਣੇ ਤੀਕਰ ਵੀ ਗੱਲ, ਉਹ ਮੇਰੇ ਕੋਲ ਵੀ ਫੈਸਲੇ ਦੀ ਹਲੇ ਕਾਪੀ ਪਈ ਹੈ ਜੀ। ਇਹਨਾਂ ਨੇ ਉਹਨੇ ਦਰਖਾਸਤ ਦਿੱਤੀ ਇਹਨਾਂ ਦੇ ਖਿਲਾਫ, ਮੇਰੇ ਖਿਲਾਫ ਵੀ ਦੇਤੀ ਵੀ ਮੇਰੀ ਸੱਸ ਨੇ ਮੇਰੀ ਮਦਦ ਨਹੀਂ ਕਰੀ, ਵੀ ਇਹਨਾਂ ਨੂੰ ਦੱਸਿਆ ਜਾਂ ਕੁਛ ਕਰਿਆ। ਜਿਹੜਾ ਜੀ ਦੇਖੋ ਅੱਜ ਤਾਂ ਕੱਲ੍ਹ ਉਹਨਾਂ ਨਾਲ ਸੀ, ਅੱਜ ਉਹਨਾਂ ਨਾਲ ਜੁੜੀ ਪਈ ਆ। ਅੱਜ ਉਹਨਾਂ ਨੇ ਅੱਡਾ ਦਿਖਾਤਾ ਇਹਨਾਂ ਨੂੰ ਜਿਹੜਾ ਕਦੇ ਦੁਨੀਆ 'ਚ ਹੋਵੇ ਨਾ। ਹੁਣ ਦੇਖੋ ਜੀ, ਇੱਕ ਕਿਸੇ ਦੀ ਧੀ ਵੇਚਣੀ, ਵਿਚੋਲਪਿਰੀ ਇੱਥੇ ਕਰ ਲਓ, ਵਿਚੋਲਾ ਵਿਚੋਲਗਿਰੀ ਲਊਗਾ, ਰਿਸ਼ਤਾ ਕਰਾਊ ਪੰਜਾਬ 'ਚ। ਪੰਜਾਬ 'ਚ ਕਰਦਾ ਨੇ ਮੁੰਡੇ ਮੁੱਕ ਗਏ ਤੇ ਆਪਣੇ ਬੰਦੇ ਨਾਲ ਤਾਂ ਸਹਿਮਤ ਹੋ ਜਾਣੀ, ਚੱਲ ਅਸੀਂ ਤਾਂ ਮਾੜੇ ਹੀ ਤੇ ਸਾਰੀ ਉਮਰ ਦੇ, ਸਾਡੇ ਨਾਲ ਤਾਂ ਉਹਦੀ ਬਣੀ।
ਨਹੀਂ, ਫਿਰ ਵੀ ਉਮਰ ਤਾਂ ਹੋਣੀ ਚਾਹੀਦੀ ਹੈ ਜੀ ਬੱਚੇ ਦੀ। ਪੰਦਰਾਂ ਸੋਲਾਂ ਸਾਲ ਦੀ ਗੁੜੀਆ ਦਾ ਵਿਆਹ ਕਰਨਾ ਤਾਂ ਬਹੁਤ ਵੱਡਾ ਅਪਰਾਧ ਹੈ ਜੀ।
ਹਾਂਜੀ, ਬਸ ਇਹੀ ਗੱਲ ਦੀ ਅਸੀਂ ਇਹੀ ਬੇਨਤੀ ਕਰਦੇ ਹਾਂ ਸਭ ਮਲੇ ਸਭ ਨੂੰ, ਅਸੀਂ ਇਹੀ ਮੰਨਦੇ ਹਾਂ ਗਲਤੀ ਵੀ ਇਹ ਪੁੱਛੇ ਇਹਨੂੰ ਜਨਾਨੀ ਨੂੰ ਵੀ ਤੂੰ ਇਹ ਗਲਤ ਕਰ ਰਹੀ ਹੈ ਲੋਕਾਂ ਦੇ ਮਗਰ ਲੱਗ ਕੇ, ਇਹ ਲੋਕਾਂ ਦੇ ਮਗਰ ਲੱਗ ਕੇ ਗਲਤੀਆਂ ਕਰੀਆਂ ਨੇ ਜੀ ਇਹਨੇ।
ਪੁਲਿਸ ਨੇ ਕਾਰਵਾਈ ਕੀਤੀ ਹੈ ਜੀ?
ਨਾ ਜੀ, ਕਾਰਵਾਈ ਦੋਏ ਮਾਵਾਂ ਧੀਆਂ ਤੇ ਹੋਊਗੀ, ਕੁੜੀ ਕੁੜੀ ਦੀ ਨਾਨੀ ਤੇ ਕੁੜੀ ਦੀ ਮਾਂ ਤੇ। ਬਾਕੀ ਜਿਹੜੇ ਗੁਨਾਹਗਾਰ ਨੇ, ਜਿਹੜੇ ਇੰਨਾ ਬਲੈਕ ਨੇ ਕਰਦੇ ਨੇ ਇਹ ਕੰਮ, ਉਹ ਤਾਂ ਬਾਹਰ ਫਿਰਦੇ ਨੇ ਜੀ। ਉਹ ਤਾਂ ਸਾਨੂੰ ਦੇਖ ਕੇ ਜੀ ਥਾਪੀਆਂ ਮਾਰਦੇ ਨੇ ਪੱਟਾਂ ਦੇ, ਉਹ ਤਾਂ ਕਹਿੰਦੇ ਨੇ ਸਾਡਾ ਕੀ ਕਰ ਲੂ ਕੋਈ।
ਹਾਂਜੀ, ਬੱਚੀ ਮੇਰੀ ਗਈ ਹੈ ਜੀ, ਪੋਤੀ ਮੇਰੀ ਵੇਚੀ ਗਈ ਹੈ, ਮੈਨੂੰ ਦੁੱਖ ਹੈ, ਮੈਨੂੰ ਦਰਦ ਹੈ।
ਹੂੰ
ਚਲੋ ਜੋ ਵੀ ਆ, ਨੂੰਹ ਮੇਰੀ ਉਹ ਗਈ ਆ ਜੇਲ੍ਹ 'ਚ, ਫਿਰ ਇਹਨਾਂ ਨੇ ਤਾਂ ਉਹਨੂੰ ਹੁਣ ਮਾੜਾ ਦੱਸਦੇ ਨੇ। ਕਿਉਂ ਮਾੜਾ ਦੱਸਦੇ ਨੇ? ਆਪ ਨਿਕਲ ਗਏ।
ਹੂੰ
ਕਿਉਂ ਨਿਕਲੇ ਜੀ? ਇਹ ਪਰਚੇ 'ਚ ਦਰਜ ਹੈ ਇਹਨਾਂ ਦਾ ਨਾਮ।
ਹੂੰ
ਜਿਹੜਾ ਅਜੈਬ ਸਿੰਘ ਬੰਦਾ ਉਹ ਸਲਾਹਦਾਰ ਹੈ ਇਹਨਾਂ ਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਮੰਗ ਕਰਦੀ ਜੀ ਇਹਨਾਂ ਤੋਂ ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛ ਕੇ ਸਮਾਰ ਕੇ ਇਹਨਾਂ ਨੂੰ ਪੁੱਛੋ ਵੀ ਉਹ ਜਨਾਨੀ ਵੀ ਫੜੋ ਜਿਹੜੀ ਗਾਹਾਂ ਵੇਚ ਕੇ ਕਿੱਥੇ ਦੀ ਕਿੱਥੇ ਇਹਨਾਂ ਦੀ ਲਿੰਕ ਤੇ। ਇਹਨੂੰ ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਵੱਡਾ ਗਰੋਹ ਲੱਗਦਾ ਤੁਹਾਨੂੰ?
ਬਹੁਤ ਵੱਡਾ ਜੀ ਇਹ ਤਾਂ, ਪਹਿਲਾਂ ਜੇਲ੍ਹ ਕੱਟ ਕੇ ਆਈ ਹੈ ਜੀ, ਪਰਚੇ ਹੋਏ ਵੇ ਨੇ ਜਨਾਨੀ ਤੇ, ਪਰਚੇ ਹੋਏ ਵੇ ਨੇ, ਬਲੈਕਮੇਲ ਕਰਿਆ ਕੋਈ ਪਤਾ ਨਹੀਂ ਗੋਬਿੰਦਗੜ੍ਹ ਦਾ, ਪਤਾ ਨਹੀਂ ਕਿੱਥੇ ਦਾ ਬੰਦਾ ਜੀ ਉਹ।
ਹੂੰ
ਇਹ ਤਾਂ ਉਸ ਗੱਲ ਤੇ ਵੀ ਹਲੇ ਤਾਂ ਆ ਕੇ ਕਹਿੰਦੀ ਹੈ ਲੋਕਾਂ ਲਵੇ, ਕਹਿੰਦੀ ਕੋਈ ਤਕੜਾ ਗਰੋਹ ਕਰਾਂਗੇ ਹੁਣ ਤਾਂ ਅਸੀਂ। ਹਲੇ ਵੀ ਲੋਕਾਂ ਲਵੇ ਇਹ ਕਹਿੰਦੀ ਹੈ।
ਹੂੰ
ਤਾਂ ਇਹ ਕਿਹੜਾ ਡਰਦੀ ਹੈ ਜੀ, ਜਨਾਨੀ ਤਾਂ ਆਜ਼ਾਦ ਹੈ।
ਜੀ। ਸੋ ਗੰਭੀਰ ਮਸਲਾ ਹੈ ਜੀ, ਇਸ ਮਸਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਬਣੇ ਰਹੋ Tiwana tv ਦੇ ਨਾਲ।
ਤੇ ਲੜਕੇ ਵਾਲੇ ਦੇ ਖਿਲਾਫ ਵੀ ਹੋਣਾ ਕੋਈ ਮਾਮਲਾ ਦਰਜ ਲੜਕੇ ਵਾਲੇ ਦੇ ਖਿਲਾਫ ਹੋਇਆ।
ਜੀ, ਇਹ ਪਾਸੋਂ ਪੁਲਿਸ ਅ, ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ ਪੰਦਰਾਂ ਸਾਲ ਦੀ ਲੜਕੀ ਆ ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ ਆ। ਆ ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ ਐਫ ਆਈ ਆਰ ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ।
ਪੈਸੇ
ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ।
ਜਿਹੜੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਅ, ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ ਇੱਕ ਸੌ ਚੌਂਹਠ ਦੇ ਬਿਆਨ ਜੱਜ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਕਿ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ?
ਦਰਖਾਸਤ ਆਈ ਸੀ?
ਅਹ ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੀ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਤੇ ਰਾਜਸਥਾਨ ਭੇਜੀ।
ਤੇ ਪੰਦਰਾਂ ਸਾਲ ਦੀ ਜਿਹੜੀ ਬ- ਬੱਚੀ ਹੈ, ਇਹ ਦਾਦੀ ਨੂੰ ਸੀ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ, ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਹ ਉਸ ਉਪਰੰਤ ਫਿਰ ਕੁਛ ਸਾਲ ਬਾਅਦ, ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ ਦੇ ਵਿੱਚ?
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ, ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਸ ਦਿਨ ਤੋਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਤੋਂ?
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਕੇਸ ਵਿੱਚ ਤੇ ਰਾਜਸਥਾਨ ਦਾ ਕੇਸ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਟਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ 'ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ ਪੰਜ ਸੌ ਕੁਛ ਕਿਲੋਮੀਟਰ 'ਤੇ, ਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਤੇ ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਹੈ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਦੋਨੋਂ ਦਿਖਾਈ ਦੇ ਰਹੀਆਂ ਸੀ, ਇਹਨਾਂ ਦੋਨਾਂ ਨੂੰ ਅਸੀਂ ਅਹ, ਅਹ, ਮਤਲਬ ਰਾਊਂਡ ਅਪ ਕਰਕੇ ਤੇ ਇਹਨਾਂ ਤੇ ਅਹ, ਇਹਨਾਂ ਨੂੰ ਅਰੈਸਟ ਪਾ ਲਈ ਹੈ।
ਜਿਹੜੀ ਧਾਰਾ ਦੇ ਤਹਿਤ ਹੋਈ?
ਇਹ ਜੀ ਹੋਇਆ ਜੀ ਬੀ ਐਨ ਐਸ ਜਿਹੜੀ ਹੈਗੀ ਆ ਇੱਕ ਸੌ ਤੇਤਾਲੀ ਕਲੌਜ਼ ਵਨ ਤੇ B N S sixty one clause two, B N S nine ਤੇ ਅਹ, ਹੈਗਾ ਜੀ ਚਾਈਲਡ ਮੈਰਿਜ ਐਕਟ ਗਿਆਰਾਂ ਲੱਗਾ ਹੋਇਆ ਇਹਦੇ ਵਿੱਚ।